ਘਟਨਾਕ੍ਰਮ ਕੱਲ ਜੋ ਸਾਡੇ ਸੰਵਿਧਾਨ ਦੇ ਰਚੇਤਾ, ਸਾਡੇ ਮਸੀਹਾ ਜੋ ਬਾਬਾ ਸਾਹਿਬ ਦੀ ਮੂਰਤੀ ਤੇ ਜੋ ਘਟਨਾਕ੍ਰਮ ਜੋ ਉਹਨਾਂ ਨੇ ਕਰਨ ਦੀ ਕੱਲ ਕੋਸ਼ਿਸ਼ ਕੀਤੀ ਹੈ, ਮੈਂ ਸਮਝਦਾ ਉਸ ਘਟਨਾਕ੍ਰਮ ਦਾ ਇਸ ਪੰਜਾਬ ਸਰਕਾਰ ਦਾ ਅਸੀਂ ਘੋਰ ਨਿੰਦਾ ਕਰਦੇ ਹਾਂ ਔਰ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਇਹ ਜੋ ਵੀ ਘਟਨਾਕ੍ਰਮ ਹੋਇਆ ਹੈ, ਉਹਦੀ ਪੁਰਜੋਰ ਇਹਦੀ ਸਾਨੂੰ ਅੱਜ ਪੂਰਾ ਇੱਕ ਦੱਸਿਆ ਜਾਵੇ ਵੀ ਇਹ ਘਟਨਾਕ੍ਰਮ ਦੇ ਇਹਦੇ ਪਿੱਛੇ ਕੌਣ ਹੈ। ਜੇ ਇਹਨਾਂ ਨੇ ਨਾ ਦੱਸਿਆ, ਅਸੀਂ ਕੇਂਦਰ ਸਰਕਾਰ ਕੋ ਅੱਜ ਸਾਰੇ ਜਾਣੇ ਅਪੀਲ ਕਰਾਂਗੇ ਕਿ ਇਹਦੀ ਜਿਹੜੀ ਜਾਂਚ ਹੈ ਸੀਬੀਆਈ ਕੋ ਕਰਾਈ ਜਾਵੇ, ਤਾਂ ਕਿ ਸਾਨੂੰ ਪਤਾ ਲੱਗੇ ਕਿ ਸਾਡੇ ਬਾਬਾ ਸਾਹਿਬ ਕੱਲ ਐਡਾ ਵੱਡਾ ਦਿਨ ਸੀ ਜਿੱਦਣ ਇਸ ਸੰਵਿਧਾਨ ਦਾ ਰਚੇਤਾ ਨੇ ਇਹ ਸੰਵਿਧਾਨ ਰਚਿਆ ਔਰ ਸਾਡਾ ਹਿੰਦੁਸਤਾਨ ਸਾਰਾ ਅੱਜ ਖੁ- ਉਹਨਾਂ ਦੇ ਸੈਲੀਬ੍ਰੇਸ਼ਨ ਕਰ ਰਿਹਾ ਸੀ। ਪਰ ਇਹ ਜੋ ਵੀ ਘਟਨਾਕ੍ਰਮ ਹੋਇਆ, ਅਸੀਂ ਅੱਜ ਕੇਂਦਰ ਸਰਕਾਰ ਨੂੰ ਇਹ ਲਿਖਾਂਗੇ ਕਿ ਇਹਦੀ ਜਾਂਚ ਕਰਾਈ ਜਾਵੇ ਔਰ ਇਹਦੇ ਪਿੱਛੇ ਕੌਣ ਤਾਕਤਾਂ ਨੇ ਜੋ ਇਸ ਸਾਡੇ ਬਾਬਾ ਸਾਹਿਬ ਦੀ ਮੂਰਤੀ ਨੂੰ ਖੰਡਿਤ ਕਰਨ ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਹੈ, ਉਹ ਸਾਰਿਆਂ ਦੇ ਵਿੱਚ ਸਾਹਮਣੇ ਆਉਣਾ ਚਾਹੀਦਾ ਹੈ। ਬਹੁਤ ਜੈ ਭੀਮ।